ਅੱਜ ਕੱਲ੍ਹ ਚੰਗੇ ਭਲੇ ਬੰਦੇ ਨੂੰ ਲੋਕ ਛੱਡਦੇ ਬਦਨਾਮ ਕਰਨ ਤੋਂ।
ਹੂੰ
ਕੋਈ ਗਲਤ ਕਰੂ ਤਾਂ ਮਿੰਟ ਤੋਂ ਪਹਿਲਾਂ ਤਾਂ ਪਰਚਾ ਹੋ ਜਾਂਦਾ, ਜਿੰਨੀ ਸੁਣਵਾਈ ਆ ਕੁੜੀਆਂ ਦੀ ਅੱਜ ਕੱਲ੍ਹ। ਜੇ ਕਿਸੇ ਆਰਟਿਸਟ ਨੂੰ ਲੱਗਦਾ ਕਿ ਇਹ ਪ੍ਰੋਡਿਊਸਰ ਮੇਰੇ ਨਾਲ ਮੇਰੀ ਹੱਕ ਦੀ ਗੱਲ ਨਹੀਂ ਲਿਖ ਰਿਹਾ, ਤਾਂ ਐਗਰੀਮੈਂਟ ਨਾ ਕਰੇ ਨਾ।
ਹੂੰ
ਉਹਦੀ ਕਿਹੜਾ ਵੇਲਣੇ 'ਚ ਬਾਂਹ ਏਡੀ ਛੇਤੀ ਫਿਰ।
ਵੀ ਆਪਦੇ ਆਪ ਨੂੰ ਉਸ ਚੀਜ਼ 'ਚ ਕਿਵੇਂ ਪਿਓਰ ਰੱਖਿਆ? ਕਿਉਂਕਿ ਜਦੋਂ ਪ੍ਰੋਡਿਊਸਰ ਤੇ ਕੁੜੀਆਂ ਨੂੰ ਸਾਈਨ ਕਰਦੇ ਨੇ ਤਾਂ ਬਹੁਤ ਵਾਰੀ ਸਵਾਲ ਉੱਠਦੇ ਨੇ ਕਿ ਇਹ ਕੁੜੀਆਂ ਦਾ ਸ਼ੋਸ਼ਣ ਕਰਦੇ ਨੇ ਪ੍ਰੋਡਿਊਸਰ ਨੇ ਜਿਹੜੇ, ਇਹ ਕੁੜੀਆਂ ਨੂੰ ਮਾੜਾ ਚੰਗਾ ਕਰਦੇ ਨੇ, ਉਹਨਾਂ ਦੇ ਨਾਲ ਕੁਝ ਇਦਾਂ ਦੀਆਂ ਹਰਕਤਾਂ ਕਰਦੇ ਨੇ ਜਾਂ ਚੂੰਡਦੇ ਨੇ ਪੰਜਾਬੀ ਦੇ ਵਿੱਚ ਮੈਂ ਕਹਾਂਗਾ।
ਜੀ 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 ਜੀ
ਤੇ ਤੁਸੀਂ ਆਪਣੇ ਆਪ ਨੂੰ ਕਿਵੇਂ, ਜੇ ਪਵਿੱਤਰ ਨੇ ਆਪਦੇ ਆਪ ਨੂੰ ਕਿਵੇਂ ਪਵਿੱਤਰ ਰੱਖਿਆ?
ਹੂੰ
ਕਿਉਂਕਿ ਇਹ ਬਹੁਤ ਵੱਡੀ ਸਮੁੰਦਰ ਹੈ, ਇਹਦੇ ਵਿੱਚ ਕੋਈ ਪਵਿੱਤਰ ਨਹੀਂ ਰਹਿ ਸਕਦਾ।
ਭਾਜੀ ਦੁਨੀਆ ਬਹੁਤ ਸਿਆਣੀ ਆ, ਪਹਿਲੇ ਜ਼ਮਾਨੇ ਹੋਰ ਸੀ, ਅੱਜ ਕੱਲ੍ਹ ਚੰਗੇ ਭਲੇ ਬੰਦੇ ਨੂੰ ਲੋਕ ਛੱਡਦੇ ਬਦਨਾਮ ਕਰਨ ਤੋਂ।
ਹੂੰ ਹੂੰ ਹੂੰ
ਕੋਈ ਗਲਤ ਕਰੂ ਤਾਂ ਮਿੰਟ ਤੋਂ ਪਹਿਲਾਂ ਤਾਂ ਪਰਚਾ ਹੋ ਜਾਂਦਾ, ਜਿੰਨੀ ਸੁਣਵਾਈ ਆ ਕੁੜੀਆਂ ਦੀ ਅੱਜ ਕੱਲ੍ਹ।
ਠੀਕ ਹੈ। ਨਹੀਂ, ਪਰ ਕਹਿੰਦੇ ਵੀ ਪ੍ਰੋਡਿਊਸਰ ਵੀ ਹੁਣ ਕਾਗਜ਼ ਪੱਤਰ ਜਿਵੇਂ ਸਾਂਭ ਕੇ ਰੱਖਦੇ ਨੇ, ਜਿਵੇਂ ਕੋਈ ਲਿਸਟਾਂ ਸਾਂਭ ਕੇ ਰੱਖਦੇ ਨੇ, ਐਦਾਂ ਹੋ ਸਕਦਾ ਤੁਸੀਂ ਵੀ ਲੋਕਾਂ ਦੇ ਰਿਕਾਰਡ ਸਾਂਭ ਕੇ ਰੱਖੇ ਹੋਣ।
ਕੋਈ ਭਾਜੀ ਇੱਦਾਂ ਨਾ ਦੇਖੋ, ਕਾਗਜ਼ ਪੱਤਰ ਇੱਦਾਂ ਹੁੰਦੇ, ਦੇਖੋ ਕੋਈ ਵੀ ਬਾਉਂਡੇਸ਼ਨ ਲਿਖੀ ਜਾਂਦੀ ਕਿਸੇ ਨਾਲ, ਉਹ 'ਚ ਟਰਮ ਕੰਡੀਸ਼ਨ ਦੋਨਾਂ ਦੀ ਲਿਖੀ ਜਾਂਦੀ ਹੈ, ਇਕੱਲੇ ਪ੍ਰੋਡਿਊਸਰ ਨਹੀਂ ਲਿਖੀ ਜਾਂਦੀ।
ਹੂੰ ਹੂੰ
ਜੇ ਕਿਸੇ ਆਰਟਿਸਟ ਨੂੰ ਲੱਗਦਾ ਕਿ ਇਹ ਪ੍ਰੋਡਿਊਸਰ ਮੇਰੇ ਨਾਲ ਮੇਰੀ ਹੱਕ ਦੀ ਗੱਲ ਨਹੀਂ ਲਿਖ ਰਿਹਾ, ਤਾਂ ਐਗਰੀਮੈਂਟ ਨਾ ਕਰੇ ਨਾ।
ਹੂੰ
ਉਹਦੀ ਕਿਹੜਾ ਵੇਲਣੇ 'ਚ ਬਾਂਹ ਏਡੀ ਛੇਤੀ ਫਿਰ, ਉਹਨੂੰ ਕੋਈ ਹੋਰ ਲੱਭ ਜੂਗਾ ਉਹਨੂੰ।
ਹੂੰ ਠੀਕ ਹੈ।
ਅੱਜ ਤੁਸੀਂ ਮੇਰੇ ਕੋਲ ਸਿੰਗਰ ਭੇਜਦੇ ਹੋ, ਮਤਲਬ ਮੈਂ ਸਿੰਗਰ ਤੁਹਾਡੇ ਕੋਲ ਆਉਣਾ ਆ, ਤੁਸੀਂ ਮੈਨੂੰ ਆਪਣੀ ਸ਼ਰਤ ਦੱਸ ਦਿਓ, ਮੈਂ ਕਹਾਂ ਵਿੱਚ ਮੇਰੀ ਵੀ ਸ਼ਰਤ ਲਿਖੋ ਬਾਈ, ਤੁਸੀਂ ਮੇਰੇ ਲਈ ਕੀ ਕਰਨਾ, ਮੈਂ ਤੁਹਾਡੇ ਲਈ ਕੀ ਕਰਨਾ।
ਹੂੰ ਹੂੰ ਨਹੀਂ, ਪਰ ਲੱਗਦਾ ਨਹੀਂ ਹੈਗਾ ਕਈ ਵਾਰੀ ਨਾ ਪ੍ਰਸਥਿਤੀਆਂ ਉੱਦਾਂ ਦੀਆਂ, ਕਹਿੰਦੇ ਪ੍ਰੋਡਿਊਸਰ ਪੈਦਾ ਕਰ ਦਿੰਦਾ ਵੀ 6-6 ਮਹੀਨੇ ਗਾਣਾ ਨਹੀਂ ਕਰਨਾ, ਸਾਲ-ਸਾਲ ਗਾਣਾ ਨਹੀਂ ਕਰਨਾ, ਫੋਨ ਨਹੀਂ ਚੱਕਣਾ, ਪੈਸੇ ਨਹੀਂ ਭੇਜਣੇ। ਫਿਰ ਉਹਦੇ ਵਿੱਚ ਬੰਦੇ ਨੂੰ ਇਹ ਇੱਕ ਅਹਿਸਾਸ ਕਰਾਇਆ ਜਾਂਦਾ ਵੀ ਤੂੰ ਜੇ ਚੱਲਣਾ ਤਾਂ ਫਿਰ ਸਾਡੇ ਹਿਸਾਬ ਨਾਲ ਚੱਲਣਾ ਪੈਣਾ, ਜਿਹੜੀ ਮੋੜੀ ਥਾਣੀ ਅਸੀਂ ਲੰਘਾਉਣਾ ਤੈਨੂੰ।
ਭਾਜੀ ਜਿੰਨੇ ਨਾ ਮੇਰੇ ਨਾਲ ਐਗਰੀਮੈਂਟ ਹੁਣ ਤੱਕ ਹੋਇਆ, ਚਾਹੇ ਮੇਲ ਚਾਹੇ ਫੀਮੇਲ, ਹਰ ਆਰਟਿਸਟ ਨੂੰ ਹੀ ਗਾਣਾ ਲਿਖ ਕੇ ਦਿੱਤਾ ਵੀ ਸਾਲ 'ਚ ਤੇਰੇ ਕਿੰਨੇ ਗਾਣੇ ਕਰਨੇ, ਨਹੀਂ ਕਰਾਂਗੇ ਤੇਰਾ ਆਟੋਮੈਟਿਕ ਕੰਟਰੈਕਟ ਫਿਨਿਸ਼ ਹੋ ਜਾਏਗਾ।
ਹੂੰ ਹੂੰ ਠੀਕ ਹੈ।
ਚਾਹੇ ਚੈੱਕ ਕਰ ਲਓ ਜਿੰਨੇ ਵੀ ਕੋਈ ਕੰਟਰੈਕਟ ਪਏ ਹੋਣਗੇ ਜਾਂ ਜਿਹੜੇ ਗਾਂਹ ਕੀਤੇ ਹੋਣਗੇ, ਲੰਘ ਚੁੱਕੇ ਜਾਂ ਜਿਹੜੇ ਵੈਲਿਡ ਮੌਕੇ ਦੇ ਆ, ਹਰ ਐਗਰੀਮੈਂਟ 'ਚ ਲਿਖਿਆ ਜਾਏਗਾ ਵੀ ਅਸੀਂ ਆਰਟਿਸਟ ਦੇ ਕਿੰਨੇ ਗਾਣੇ ਕਰਨੇ।
ਹੂੰ ਹੂੰ ਹੂੰ
ਜੇ ਅਸੀਂ ਸਾਲ ਕੰਮ ਨਹੀਂ ਕਰਦੇ, ਸਾਨੂੰ ਨਾ ਫੋਨ ਕੇ ਸਾਲ ਤੋਂ ਉੱਦਾਂ ਫ੍ਰੀ ਹੋ ਜਾਊਗਾ ਫਿਰ ਉਹ।
ਹੂੰ ਠੀਕ ਹੈ।
ਅਸੀਂ ਕਦੇ ਐਗਰੀਮੈਂਟ ਖੁੱਲ੍ਹਾ ਨਹੀਂ ਕਰਦੇ, ਐਗਰੀਮੈਂਟ ਕਰ ਲਿਆ, 5 ਸਾਲ ਬੰਦਾ ਬਾਉਂਡ ਕਰ ਲਿਆ, ਅਸੀਂ ਕੰਮ ਕਰੀਏ ਨਾ ਕਰੀਏ, ਅਸੀਂ ਇੱਦਾਂ ਦਾ ਕੋਈ ਐਗਰੀਮੈਂਟ ਨਹੀਂ ਕਰਦੇ।
ਠੀਕ ਹੈ।
ਅਸੀਂ ਆਪਣੇ ਆਪ ਹੀ ਰੱਖਦੇ ਵੀ ਅਸੀਂ ਵੀ ਪਾਬੰਦ ਰਹੀਏ ਉਸ ਚੀਜ਼ ਦੇ, ਇਮਾਨਦਾਰ ਰਹੀਏ, ਸਾਨੂੰ ਇਹ ਆਰਟਿਸਟ ਲਈ ਕੰਮ ਕਰਨਾ ਪੈਣਾ।
ਹੂੰ ਨਹੀਂ, ਪਰ ਆਪਦੀਆਂ ਰਾਤਾਂ ਗਵਾਉਣੀਆਂ, ਆਪਦੀ ਰਾਤਾਂ ਦੀ ਨੀਂਦ ਹਰਾਮ ਕਰਕੇ ਜਦੋਂ ਫਿਰ ਤੁਸੀਂ ਆਰਟਿਸਟ ਦਾ ਰੂਪ ਦੇਖਦੇ ਹੋ, ਫਿਰ ਉਦੋਂ ਪਵਿੱਤਰ ਪਿੱਤਾ ਤੜਕੇ ਉੱਠ ਕੇ ਕੀ ਸੋਚਦਾ?
ਜੀ ਜੀ ਸੋਚਦਾ ਕੋਈ ਨਹੀਂ, ਇੱਕ ਬੈਡ ਮੌਸਮ ਸੀ ਨਿਕਲ ਗਿਆ।
ਨਹੀਂ, ਉਹ ਅੱਗੇ।
ਇੱਦਾਂ ਨਹੀਂ, ਮੈਂ ਇੱਦਾਂ ਬਹੁਤਾ ਦਿਲ 'ਤੇ ਨਹੀਂ ਗੱਲ ਆਉਂਦਾ ਵੀ ਜੋ ਵੀ ਮਾੜਾ ਸਮਾਂ ਚੰਗਾ ਮਾੜਾ ਸਮਾਂ ਜ਼ਿੰਦਗੀ 'ਚ ਆਈ ਜਾਣਾ ਭਾਜੀ।
ਹੂੰ
ਦੇਖੋ ਇਕੱਲੀ ਇੰਡਸਟਰੀ ਦੀ ਗੱਲ ਨਹੀਂ ਕਰਦਾ, ਵੀ ਤੁਸੀਂ ਵੈਸੇ ਵੀ ਰਿਸ਼ਤੇਦਾਰੀ 'ਚ ਵਿਚਰਦੇ ਹੋ, ਯਾਰਾਂ ਦੋਸਤਾਂ 'ਚ ਵਿਚਰਦੇ ਹੋ, ਸਾਰੇ ਦੋਸਤ ਚੰਗੇ ਤਾਂ ਨਿਕਲਦੇ ਨਹੀਂ।
ਹੂੰ ਹੂੰ ਬਿਲਕੁਲ।
ਤੁਹਾਡਾ ਵੀ ਐਕਸਪੀਰੀਅੰਸ ਰਿਹਾ ਹੋਣਾ ਵੀ ਤੁਸੀਂ ਕਿਸੇ ਰਿਸ਼ਤੇ ਲਈ ਬਹੁਤ ਜ਼ਿਆਦਾ ਚੰਗਾ ਕੀਤਾ, ਬਹੁਤ ਚੰਗਾ ਕੀਤਾ, ਪਰ ਐਂਡ 'ਤੇ ਜਾਂ ਤੁਹਾਡਾ ਫੋਨ ਚੱਕਣਾ ਬੰਦ ਕਰ ਗਿਆ, ਜਾਂ ਤੁਸੀਂ ਕਿਸੇ ਨੂੰ ਪੈਸੇ ਲਾ ਕੇ ਬਾਹਰ ਭੇਜ ਦਿੱਤਾ, ਜਾਂ ਤੁਹਾਨੂੰ ਲੋੜ ਪਈ ਉਹ ਬੰਦੇ ਨੇ ਤੁਹਾਨੂੰ ਬਲੋਕ 'ਚ ਪਾ ਤਾ, ਜਾਂ ਤੁਹਾਡਾ ਫੋਨ ਨਹੀਂ ਚੱਕਿਆ, ਜਾਂ ਤੁਹਾਨੂੰ ਕੋਈ ਬਹਾਨੇਬਾਜ਼ੀ ਮਾਰ ਦਿੱਤੀ, ਹੁੰਦਾ ਨਾ ਇੱਦਾਂ।
ਹੂੰ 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 ਬਿਲਕੁਲ।
ਤਾਂ ਸੇਮ ਇਹ ਵੀ ਇੱਦਾਂ ਦਾ ਇੱਕ ਪਰਿਵਾਰ ਹੀ ਕਹਿ ਸਕਦਾ ਇੰਡਸਟਰੀ ਨੂੰ ਮੈਂ ਤਾਂ।
ਨਹੀਂ, ਪਰ ਲੋਕਾਂ ਨੂੰ ਕਈ ਵਾਰੀ ਤੁਹਾਨੂੰ ਫਿਰ ਉਹੋ ਜਿਹੇ ਯਾਰ ਸਰਕਲ ਮਿਲਿਆ ਮੋਹਾਲੀ ਆ ਕੇ? ਕਿਉਂਕਿ ਜਦੋਂ ਲੋਕਾਂ ਨੂੰ ਪਤਾ ਲੱਗਦਾ ਵੀ ਇਹ ਪ੍ਰੋਡਿਊਸਰ ਆ, ਪੈਸੇ ਲਾਉਂਦਾ, ਤਾਂ ਬਹੁਤ ਸਾਰੇ ਲੋਕ ਨੇੜੇ ਧੱਕੇ ਨਾਲ ਹੀ ਹੋ ਜਾਂਦੇ ਨੇ ਵੀ ਚੱਲ ਯਾਰ ਸ਼ਾਮ ਦੇ ਜੋਗੀ ਜੁਗਾੜ ਕਰ ਲਿਆ ਕਰਾਂਗੇ, ਪਵਿੱਤਰ ਬਾਈ ਨੂੰ ਕਹਿ ਕੇ ਵੀ ਪਾ ਦੇ ਖਾਤੇ 'ਚ ਥੋੜ੍ਹੇ ਜਿਹੇ।
ਹਾਂ ਵੀਰੇ ਇੱਦਾਂ ਦੇਖੋ, ਨਸ਼ੇ ਵਾਲੇ ਬੰਦੇ ਮੈਨੂੰ ਵੈਸੇ ਪਸੰਦ ਨਹੀਂ।
ਹੂੰ।
ਸੌਰੀ ਬਾਈ ਨਸ਼ੇ ਵਾਲੇ ਬੰਦੇ, ਮੈਂ ਤੁਹਾਨੂੰ ਮਾੜਾ ਨਹੀਂ ਕਹਿੰਦਾ, ਪਰ ਮੈਂ ਕਿਸੇ ਇੱਦਾਂ ਦੀ ਮਹਿਫਲ 'ਚ ਬਹਿਣਾ ਪਸੰਦ ਨਹੀਂ ਕਰਦਾ। ਨਾ ਮੈਂ ਨਸ਼ਾ ਕਰਦਾ, ਨਾ ਮੈਂ ਕਰਵਾ ਕੇ ਰਾਜੀ ਕਿਸੇ ਨੂੰ।
ਨਹੀਂ, ਉਹ ਕਿਵੇਂ ਜੇ ਪਤਾ ਕਰਦੇ ਹੋ ਬੰਦੇ ਬਾਰੇ, ਕਿਵੇਂ ਜੇ ਸੁਭਾਅ ਪੜ੍ਹਦੇ ਹੋ ਕਿਸੇ ਦਾ ਜਦੋਂ ਕੋਈ ਬੰਦਾ ਕਹਿੰਦਾ?
ਬਾਈ ਜਿੱਦਾਂ ਹੁਣ ਤਾਂ ਜ਼ਿੰਦਗੀ ਦੇ ਵੀ ਦੋ ਪੜਾਅ ਆਲਮੋਸਟ ਕੱਢ ਲਏ ਆ, ਵੀ ਪਿੱਛਾ ਦੂਰ ਅੱਗਾ ਨੇੜੇ ਵਾਲੀ ਗੱਲ ਹੋ ਗਈ ਹੁਣ ਤਾਂ।
ਹੂੰ। ਠੀਕ ਹੈ।
ਅਤੇ ਹੁਣ ਜਿਹੜਾ ਸਰਕਲ ਬਣਨਾ ਉਹ ਤਾਂ ਵੀਰੇ ਬਣ ਗਿਆ।
ਹੂੰ।
ਜਿਹੜੇ ਪੱਕੇ ਤੁਹਾਡੇ ਬੇਲੀ ਆ, ਕਹਿੰਦੇ ਕਿ ਇਹਦਾ ਚੈੱਕ ਕਰਨਾ ਹੋਵੇ ਜ਼ਿੰਦਗੀ ਦਾ ਐਕਸਪੀਰੀਅੰਸ, ਤੁਸੀਂ ਚੈੱਕ ਕਰ ਲਓ ਵੀ ਤੁਹਾਡੇ ਯਾਰ ਕਿੰਨੇ ਕੁ ਪੁਰਾਣੇ ਆ, ਕਿੰਨੇ ਕੁ ਪੁਰਾਣੇ ਆ।
ਬਿਲਕੁਲ। ਹੂੰ।
ਥੋੜ੍ਹੇ ਆ ਪਰ ਮੇਰੇ ਪੁਰਾਣੇ ਹੀ ਆ।
ਹੂੰ।
ਮਿਲਦੀ ਦੁਨੀਆ ਬਹੁਤ ਆ, ਪਰ ਉਹ ਯਾਰ ਨਹੀਂ, ਉਹ ਤੁਹਾਡੀ ਇੱਕ ਵਾਕਫੀ ਹੁੰਦੀ ਆ, ਉਹ ਤੁਸੀਂ ਯਾਰ ਨਹੀਂ ਕਹਿ ਸਕਦੇ ਉਹਨੂੰ।
ਹੂੰ। ਠੀਕ ਹੈ।
ਅੱਜ ਤੁਹਾਨੂੰ ਦੋ ਵਾਰੀ ਬੰਦਾ ਮਿਲ ਗਿਆ, ਉਹ ਤਾਂ ਯਾਰ ਥੋੜ੍ਹੀ ਬਣ ਜਾਊਗਾ। ਤੁਸੀਂ ਉਹਦੀ ਵਾਕਫ ਹੋ ਗਏ ਹੋ, ਉਹ ਤੁਹਾਡੀ ਜਾਣਕਾਰੀ ਹੋ ਬੰਦਾ ਆ ਗਿਆ।
ਹੂੰ। ਨਹੀਂ, ਉਹ ਕਿੰਨੇ ਕੁ ਆ ਜਿਹੜੇ ਰਾਤ ਨੂੰ ਪਹਿਲੀ ਫੋਨ ਤੇ ਰਿੰਗ ਚੱਕਦੇ, ਪਹਿਲੀ ਰਿੰਗ ਤੇ ਫੋਨ ਚੱਕਦੇ ਆ, ਉਹ ਕਿੰਨੇ ਕੁ?
ਕਾਫੀ ਆ।
ਮਾਣ ਆ ਉਹਨਾਂ ਤੇ?
ਬਿਲਕੁਲ ਪੂਰਾ ਮਾਣ ਆ ਯਾਰੀ ਤੇ ਤਾਂ ਪੂਰਾ ਮਾਣ ਆ ਯਾਰ, ਆਪਣੇ ਗਾਡਰ ਆ, ਗਾਡਰ ਆ।
ਅੱਛਾ।